ਨੇ ਮਾਰੀਆਂ ਤੇ ਮੌਕੇ ਦੇ ਵਿੱਚ ਹੀ ਵਿਕਾਸ ਪ੍ਰਵਾਕਰ ਜੀ ਦੇ ਮੌਕੇ ਉੱਤੇ ਮੌਤ ਹੋ ਗਈ ਐਡੀ ਕਾਇਰਨਾਮਾ ਹਕਤ ਹੈ ਇੱਕ ਕਾਇਰ ਇਨਸਾਨ ਜਾਂ ਕੋਈ ਕਾਇਰ ਲੋਕ ਨਹੀਂ ਕਰਦੇ ਹਨ ਵਿਕਾਸ ਪ੍ਰਵਾਕਰ ਇੱਕ ਸਮਾਜ ਦੇ ਇੱਕ ਸ਼ਾਂਤਪੁਰੇ ਬੰਦਾ ਸੀ ਇਹ ਜਿਹੜੀਆਂ ਐਸਪੀਆ ਕਿਸਮਾ ਕੁਸ਼ੀਆਂ ਜਨਗੀਆਂ ਨੇ ਇਸ ਹਰਤੇ ਸਮਾਜ ਆਪੇ ਅਬੇ ਕੁਮਾਰ ਇਹੋ ਚੇਤ ਹੈ ਕਿ ਸਾਡੇ ਖਮਾਜ ਦੇ ਆਪ ਨੂੰ ਭਾਈਚਾਰੇ ਨੂੰ ਸਹਾਇਤਾ ਕਰਨ ਵਾਸਤੇ ਇਹੀਆ ਕਟਨਾਮਾ ਤਿਆਰ ਪਿਆ ਮੈਂ ਤਾਂ ਜੋ ਇਹ ਨੂੰ ਸਿੱਕੇ ਇਹ ਸੰਗ ਢੋਲਿਆ ਜਾ ਸਕੇ ਐਂਜਿਆ ਕਟਨਾਮਾ ਕੋਈ ਸਿੱਖ ਪਰਿਵਾਰ ਦੇ ਵਿੱਚੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈਵਾ ਇਨਸਾਨ ਹੈ ਉਹ ਕਦੇ ਵੀ ਨਹੀਂ ਕਰ ਸਕਦਾ ਕਿਉਂਕਿ ਨੂੰ ਆਪਣੇ ਪਰਿਵਾਰ ਦਾ ਦੇਖਾ ਪੁੱਤਰ ਪਹਿਲਾ ਬੇਟਾ ਸਿੱਖ ਬਣਾਉਂਦੇ ਹਨ ਤਾਂwidehat ਨੋ ਮਾਰ ਦਾ ਮਿਸਟਰ ਹੈ ਤੇ ਜੇ ਕੋਈ ਜਹਲੇ ਉਸਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਰਵੀਲ ਨਹੀਂ ਕੀਤਾ ਦੱਸਿਆ ਨਹੀਂ ਵੀ ਜਿਨ੍ਹਾਂ ਨੇ ਹੱਤਿਆ ਕੀਤੀ ਹੈ ਉਹ ਕਿਸ ਸੰਗਠਨ ਦੇ ਨਾਲ ਸੰਦਰਭ ਰੱਖਦੇ ਨੇ ਸੰਬੰਧ ਰੱਖਦੇ ਨੇ ਪਰ ਇਹ ਗੱਲ ਜ਼ਰੂਰ ਹੈ ਕਿ ਐਂਜੀਆਂ ਕਠਨਾਵਾ ਇੱਕ ਸੋਚੀ ਸਮਝੀ ਸਾਜਿ ਤੈਕ ਭਾਰਤ ਤੇ ਵਿਸ਼ੇਸ਼ ਕਰ ਪੰਜਾਬ ਨੂੰ ਮਗਰ ਛਿੱਟਣ ਕਰਕੇ ਕੀਤੀਆਂ ਜਗਦੀਆਂ ਹਨ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਦੇ ਕਾਰਕਤਾ ਪੂਰੇ ਭਾਰਤ ਦੇ ਵਿੱਚ ਰੋਸ ਦੀ ਲਹਿਰ ਦਾ ਪ੍ਰਚਾਰਾ ਕਰ ਰਹੇ ਹਾਂ ਅਤੇ ਅਸੀਂ ਕਰਤਾਲੀ ਕਾਨੂੰਨੀ ਹਰਕਤ ਦਾ ਪੂਰੇ ਜ਼ੋਰ ਸ਼ਬਦਾਂ ਦੇ ਵਿੱਚ ਵਿਰੋਧ ਕਰਨ ਦੇ ਨਾਲ ਖੰਡਨ ਕਰਦੇ ਹਾਂ ਅਸੀਂ ਨਾਲ ਹੀ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਉਹ ਆਪਣੇ ਲੋ ਐਂਡ ਆਰਡਰ ਦੀ ਸਥਿਤੀ ਨੂੰ ਸਾਹਮਣੇ ਜਿਹੜੇ ਵਾਅਦੇ ਕਰਕੇ ਸਮਾਜ ਤੋਂ ਐਸੀ ਸਰਕਾਰ ਨੇ ਵੋਟਾਂ ਲਿੱਤੀਆਂ ਸਨ ਅੱਜ ਪਤਾ ਲੱਗ ਰਿਹਾ ਹੈ ਕਾਨੂੰਨ ਵਿਵਸਥਾ ਤਾੜ ਤਾਰ ਹੋ ਗਈ ਹੈ ਤੇ ਇਹ ਦੱਸਤੀ ਹੈ ਕਿ ਇਹਨਾਂ ਦੇ ਵਾਅਦੇ ਟੁੱਟੇ ਸਨ ਕੋਈ ਬੰਦਾ ਦਿਨ ਦਿਹਾੜੇ ਬਾਜ਼ਾਰ ਦੇ ਵਿੱਚ ਆ ਕੇ ਇੱਕੋ ਔਰ ਸਮਾਜ ਦੇ ਪ੍ਰੋਮਿਨੈਂਟ ਬੰਦੇ ਦੀ ਗੋਲੀਆਂ ਮਾਰ ਕੇ ਹੱਤਿਆ ਕਰਕੇ ਇੱਕ ਸਕੂਟਰੀ ਤੇ ਉੱਥੋਂ ਭੱਜ ਜਾਵੇ ਪਰ ਐਨਾ ਸਾਡਾ ਪੁਲਿਸ ਸੁਪਰ ਸੈਸ਼ਲ ਸੀਆਈਡੀ ਤੇ ਹੋਰ ਅਮਲਾ ਉੱਥੇ ਕੀ ਕਰ ਰਿਹਾ ਸੀ ਤੇ ਅੱਜ 24 ਘੰਟਿਆਂ ਤੋਂ ਵੱਧ ਹੋ ਚੁੱਕੇ ਨੇ ਤੇ ਸੀਸੀਟੀਵੀ ਫੁਟੇਜ ਆਉਣ ਤੋਂ ਬਾਅਦ ਵੀ ਕੇਵਲ ਪੰਜਾਬ ਸਰਕਾਰ ਹੀ ਦੱਸ ਰਹੀ ਹੈ ਕਿ ਉਹ ਜਿਹੜਾ ਨੰਬਰ ਸਕੂਟਰੀ ਤੇ ਲੱਗਿਆ ਉਹ ਫਰਗੀ ਹੈ ਅਸੀਂ ਜਾਂਚ ਕਰ ਰਹੇ ਆ ਇਹ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ ਗੰਭੀਰ ਨਹੀਂ ਹੈ ਜਾਂ ਇਹਨਾਂ ਦੇ ਬਸਦਾ ਰੋਗ ਨਹੀਂ ਹੈ ਦੂਜੀ ਗੱਲ ਅਸੀਂ ਪੰਜਾਬ ਸਰਕਾਰ ਤੋਂ ਤੇ ਗਵਰਨਰ ਸਾਹਿਬ ਤੋਂ ਇਹ ਮੰਗ ਕਰਦੇ ਆ ਕਿ ਟਾਸਕ ਫੋਰਸ ਬਣਾ ਕੇ ਤੁਰੰਤ ਫੂਟ ਦੇ ਵਿੱਚ ਅਗਲੇ 24 ਘੰਟਿਆਂ ਦੇ ਵਿੱਚ ਇਹਨਾਂ ਹਥਿਆਰੇ ਪਾਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਨੂੰ ਸੁਲਾਖਾਂ ਦੇ ਪਿੱਛੇ ਸਿੱਟਿਆ ਜਾਵੇ ਉਹਨਾਂ ਨੂੰ ਬੰਦੀ ਉਹਨਾਂ ਦੇ ਜੁਰਮ ਦੀ ਸਜ਼ਾ ਦਿੱਤੀ ਜਾਵੇ ਨਾਲ ਹੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਜੋ ਵਿਕਾਸ ਪ੍ਰਵਾਕਰ ਪੁਰਫ ਵਿਕਾਸ ਮੱਗਾ ਜੀ ਦੀ ਧਰਮ ਪਤਨੀ ਹੈ ਉਸ ਨੂੰ ਤੁਰੰਤ ਰੂਪ ਦੇ ਵਿੱਚ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ 1 ਕਰੋੜ ਰੁਪਇਆ ਮੁਆਵਜ਼ਾ ਦਿੱਤਾ ਜਾਵੇ ਵੀਰੋ ਇਹ ਗੱਲਾਂ ਕੇਵਲ ਤੇ ਕੇਵਲ ਇੱਕ ਜ਼ਖਮ ਤੇ ਮਰਮ ਲਗਾਉਣ ਨਾਲੋਂ ਮੈਂ ਜ਼ਖਮ ਭਰਿਆ ਨਹੀਂ ਜਾ ਸਕਦਾ ਜੋ ਉਸ ਪਰਿਵਾਰ ਨੂੰ ਕੱਟਾ ਪਿਆ ਹੈ ਜਾਂ ਸਾਡੇ ਪੰਜਾਬ ਦੇ ਹਿੰਦੂ ਸਮਾਜ ਨੂੰ ਕੱਟਾ ਪਿਆ ਹੈ ਜਾਂ ਜੋ ਗ੍ਰਿਸ਼ਮੀ ਹਿੰਦੂ ਫੰਕਸ਼ਨ ਨੂੰ ਕੱਟਾ ਪਿਆ ਹੈ ਉਹ ਕੋਈ ਮਾਫੀ ਤੇ ਨੌਕਰੀਆਂ ਦੇ ਨਾਲ ਪੂਰਾ ਨਹੀਂ ਹੋ ਸਕਦਾ ਇਹ ਤਾਂ ਸਿਰਫ ਇੱਕ ਮਰਮ ਲਾਉਣ ਦਾ ਕੰਮ ਕੀਤਾ ਜਾ ਸਕਦਾ ਹੈ ਤਾਂ ਜੋ ਉਸ ਪਰਿਵਾਰ ਦੀ ਕਿਉਂਕਿ ਵਿਕਾਸ ਪ੍ਰਵਾਹ ਕਰਦੇ ਦੋ ਛੋਟੀਆਂ ਬੱਚੀਆਂ ਹਰ ਤੇ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦਾ ਪਹਾੜ ਜਿੱਤਾ ਜੀਵਨ ਸਾਰਾ ਅੱਗੇ ਸਾਹਮਣੇ ਪਿਆ ਹੈ ਇਸ ਕਰਕੇ ਪੰਜਾਬ ਸਰਕਾਰ ਨੂੰ ਤੁਰੰਤ ਬੂਕ ਦੇ ਵਿੱਚ ਕੱਲ ਦੀ ਤਰੀਕ ਦੇ ਵਿੱਚ ਸੋਮਵਾਰ ਉਹਨਾਂ ਦੀ ਸਰਕਾਰੀ ਨੌਕਰੀ ਦਾ ਐਲਾਨ ਤੇ 1 ਕਰੋੜ ਰੁਪਏ ਮੁਆਵਜ਼ੇ ਦਾ ਐਲਾਨ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਅਲਟੀਮੇਟ ਟਾਈਮ ਦੇਣਾ ਚਾਹੀਦਾ ਹੈ ਤੇਗੇ ਐਸਾ ਟਾਈਮ ਮਾਰ ਦਿੱਤਾ ਪੰਜਾਬ ਸਰਕਾਰ ਕੋਈ ਹਰਕਤ ਚ ਨਾ ਆਈ ਤਾਂ ਅੱਜ ਵੀ ਅਸੀਂ ਬਠਿੰਡੇ ਵਿਖੇ ਡਾਕਟਰ ਸ਼ਾਮਵਾਲ ਫਟਕਰਾ ਦੀ ਵਿਭਾਗ ਅਧਿਐਖ ਵਿਸ਼ਵੇਂਦੂਬ ਚਰਸ਼ਦ ਬਠਿੰਡਾ ਬੋਹਾਗ ਨਗਰ ਅਧਿਐਖ ਗਨੀਤ ਸ਼ਰਮਾ ਜੀ ਬਜਰੰਗਪਾਲਤੋਂ ਅਰੋੜਾ ਜੀ ਤੇ ਸਾਡੇ ਨਾਲ ਬੰਸਲ ਜੀ ਜੋ ਸਹਿ ਮੰਤਰੀ ਵਿਸ਼ਵੇਂਦੂਬ ਚਰਸ਼ਦ ਬਠਿੰਡਾ ਤੇ ਹਨ ਅਸੀਂ ਸਾਰਿਆਂ ਨੇ ਅੱਜ ਇਹ ਵਿਚਾਰ ਕੀਤਾ ਹੈ ਤੇ ਸਾਨੂੰ ਪੂਰੇ ਪੰਜਾਬ ਦੇ ਵਿੱਚੋਂ ਤੇ ਭਾਰਤ ਦੇ ਵਿੱਚੋਂ ਫੋਨ ਆ ਰਹੇ ਹਨ ਕਿ ਇਸ ਘਟਨਾ ਦੀ ਮੰਦਿਆ ਪੂਰੇ ਭਾਰਤ ਦੇ ਵਿੱਚ ਕਾਨੂੰ ਕੀਤੀ ਜਾਏਗੀ ਤੇ ਕੱਲ ਨੂੰ ਪੰਜਾਬ 11 ਵਜੇ ਤੋਂ ਲੈ ਕੇ 1 ਵਜੇ ਤੱਕ ਪਰਬੋਸ਼ ਮੁਜਾਰੇ ਵਿੱਚ ਜੋ ਬੰਦ ਰੱਖਿਆ ਜਾਏਗਾ ਤੇ ਜੇ ਕਿ ਆਪਣੀ ਪੰਜਾਬ ਸਰਕਾਰ ਨੇ ਛੇਤੀ ਇਹ ਜ਼ਾਲਮ ਗ੍ਰਿਫਤਾਰ ਨਾ ਕੀਤੇ ਤਾਂ ਪੰਜਾਬ ਸਰਕਾਰ ਦੇ ਖਿਲਾਫ ਕਿ ਅਗਲੀ ਕਾਰਵਾਈ ਪੂਰੇ ਜੋਰ ਤੇ ਹੋਏਗੀ ਤੇ ਨਾਲ ਹੀ ਪੂਰੇ ਸਮਾਜ ਨੂੰ ਅਸੀਂ ਵਿਸ਼ਵ ਉਪਰਚਲ ਪੰਜਾਬ ਪ੍ਰਾਂਤ ਅਤੇ ਕਿਸ਼ਿੰਦੂ ਪਰਸ਼ਦ ਹਰਦੋਫਤਾਨ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਆਪਾਂ ਸਮਾਜ ਦੇ ਵਿੱਚ ਭਾਈਚਾਰਾ ਬਣਾਈ ਰੱਖੀਏ ਤੇ ਜਹਾਂ ਨੂੰ ਵੀ ਕੋਈ ਪਾਪੀ ਵੀ ਜੇ ਕੋਈ ਸੰਨੂ ਬਿੜ ਕੌਂਦੀ ਹੈ ਜੋ ਇਹਦੀ ਕਤਨਾ ਕਰ ਸਕਦਾ ਹੈ ਉਹਦੀ ਸੂਚਨਾ ਪਹਿਲਾਂ ਹੀ ਸੰਸਾਦਸ਼ਣ ਜਾਂ ਪੁਲਿਸ ਨੂੰ ਦੇਈ ਅੱਜ ਇੱਕ ਕਤਲ ਹੋ ਰਿਹਾ ਹੈ ਦੇ ਪ੍ਰੋਤਸਨ ਮੰਗਿਆ ਜਾ ਰਿਹਾ ਹੈ ਔਰਤਾਂ ਨੂੰ ਨੰਗਨ ਕੀਤਾ ਜਾਂਦਾ ਹੈ ਕਿਸ ਤਰ੍ਹਾਂ ਦੇਖਦੇ ਹੋ ਤੁਹਾਨੂੰ ਦੁਆਸ਼ਾ ਦੇਖੋ ਜੀ ਇੱਥੇ ਮੈਂ ਪੰਜਾਬ ਦੇ ਸਾਰੇ ਮਸ਼ੀਨਰੀਆਂ ਨੂੰ ਇਹ ਬੇਨਤੀ ਕਰਨਾ ਚਾਹੂਗਾ ਕਿ ਤੁਸੀਂ ਆ ਵੋਟਾਂ ਆਖੀਆਂ ਤੁਸੀਂ ਖੜੇ ਹੋ ਕੇ ਲੀਟਰ ਕੇ ਅੱਜ ਤੁਸੀਂ ਦੇਖੋ 7 ਸਾਲਾਂ ਨੂੰ ਹੋਂ ਨੂੰ ਆਗੇ ਵੀ ਜਾਗਰੂਕ ਹੋਵੋ ਐਂਜਨ ਜਿਹੜੇ ਖਤੇ ਲੀਟਰ ਕੋ ਤੋਂ ਮੋਟਾ ਲੈ ਜਾਂਦੇ ਹਨ ਤੇ ਮੁੜ ਕੇ ਮੌਜੂਦਾ ਇਸ ਸਿਚੁਏਸ਼ਨ ਨੂੰ ਨਹੀਂ ਠam ਸਕਦੇ ਇਹ ਕਿ ਸਰਕਾਰ ਇਹ ਕਿ ਲੋਕਾਂ ਨੂੰ ਦਰਕਨਾਰ ਕੀਤਾ ਜਾਵੇ ਇਸ ਵੇਲੇ ਪੰਜਾਬ ਸਰਕਾਰ ਪੂਰਨ ਤੌਰ ਤੇ ਫੇਰ ਮੰਗੀ ਜਾ ਸਕਦੀ ਹੈ ਕਿਉਂਕਿ ਪੰਜਾਬ ਸਰਕਾਰ ਦੇ ਵਿੱਚ ਸ਼ਰਿਆ ਪ੍ਰੋਕਸੀਆਂ ਤੇ ਹੱਕਿਆਵਾਂ ਹੁੰਦੀਆਂ ਹੈ ਇਸ ਤਰ੍ਹਾਂ ਜਿਵੇਂ ਪੰਜਾਬ ਦੇ ਵਿੱਚ ਜਦੋਂ ਦੀ ਸਰਕਾਰ ਆਈ ਹੈ ਉਸ ਦੇ ਬਾਅਦ ਆਪਣੇ ਮੇਲੇ ਮਾਲਕਾਂ ਜੀ ਨੂੰ ਜੀ ਬੋਲਣਾ ਕਰਤੋ ਹੈ ਹੋਰ ਇਹਦੇ ਕਈ ਕਤਲ ਹੋਏ ਨੇ ਜਿਹਨਾਂ ਦੀ ਬਹੁਤ ਲੋੜੀ ਹੈ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਇਹ ਕਿੰਨੇ ਕਰੋੜ ਰੁਪਏ ਉਸ ਪਰਿਵਾਰ ਨੂੰ ਦਿੱਤੇ ਜਾਵੇ ਜਿਸ ਘਰ ਦੇ ਪਰਿਵਾਰ ਨੂੰ ਅੱਜ ਕੋਈ ਘਰਾਂ ਦੇ ਰੁਪਏ ਦਿੱਤੇ ਜਾਵੇ ਉਹਦੀ ਤੋੜ ਲੈਣਾ ਕਿ ਹੈ ਅਰ ਕਾਹਲਾ ਕੋਈ ਨਹੀਂ ਜੀ 36 ਸਾਲ ਦੇ ਹਦੋਂ ਦੀ ਮੋੜੀ ਉਹ ਸਾਡਾ ਜੀ ਨਹੀਂ ਹੋਇਆ ਅਸੀਂ ਰੇ ਲੋਕਾਂ ਨੇ ਮੁਜ਼ਾਹਰਾ ਕਰਾਂਗੇ ਅੱਗੇ ਵੀ ਦੇਵਾਂਗੇ پا سرکار جہی بالکل فیل ہو چکی ہے کہ سارا چیف منسٹر کدے آسام سے جا رہا ہے کدے مہاراشٹر آ رہا ہے پنجاب کوئی کام نہیں کر رہا بالکل فیل ہے منسٹر بھی اپنے اپنے کام سے جڑی ہو چارج دے تک اپنے ایم پی بنو وہ ایم پی بڑھ رہے ہیں لاج آڈر بالکل ختم ہو چکی ہے ساری یہ منگ ہے راشٹرپتی لاج لاجو کیا جائے کہ ترنت راشٹرپتی لاج کی روڈ ہے جو حالات بڑھ رہے ہیں ਪੰਜਾਬ ਸਰਕਾਰ ਨੂੰ ਫਰਸ਼ਾ ਕੀਤਾ ਜਾਵੇ ਚਾਹੇ 92 ਐਮਐਲਏ ਹੋਣ। 92 ਕੁਝ ਨਹੀਂ ਕਰ ਰਹੇ। ਇਹਨਾਂ ਦੇ ਬਦਸੁਹੀ ਦੀ ਸਰਕਾਰ ਚਲਾਣਾ ਨੂੰ ਆਉਦਾ ਹੀ ਨਹੀਂ ਹੈਗਾ। ਫਿਰ ਤੋਂ ਬੁਰਾ ਫਿਰ ਉਸ ਤੋਂ ਮੈਨੇ ਪਹਿਲੀ ਸਰਕਾਰਾ ਇਹਨਾਂ ਤੋਂ ਲਗੜ ਕੇ ਚੱਤੀ ਸੀ। ਟੋਕਲ ਕੇ ਇਸ ਟਾਈਮ ਦੇ ਕੰਮ ਨਹੀਂ ਹੋ ਰਹੇ ਸੀ। ਇਹ ਦੁਕਾਨ ਦੇ ਬਾਹਰੋਂ ਮਾਰਦੇ ਰਹਿਣਾ ਪਤਾ ਨਹੀਂ ਕਿ ਕਿੱਥੇ ਐਸੇ ਚੋਰੀ ਵੀ ਲੱਗ ਕੇ ਹੋ ਗਏ। ਅਜੇ ਤੱਕ ਇੱਕ ਬੰਦਾ ਨੁਕੜਿਆ। ਇਹੋ ਇਹੇ ਵਿਵਾਦ ਇਸ ਤੇ ਕਪਾ ਦਿੱਤਾ। ਅੱਜ ਕਿੱਥੇ ਗਿਆ ਜਿਸ ਮਾਰਾ ਸਰਕਾਰੀ ਕੀਤਾ ਜਾ ਰਿਹਾ ਜਾ ਸਕਦਾ। ਉਹ ਸਮਾਰਟਮ ਉਹ ਤੋਂ ਜਿਹੜੀ ਵਿਸ਼ੰਦੂ ਕਿਹਾ ਹੈ

ਕੋਈ ਕੋਈ ਮੇਰਾ ਕੋਈ ਅੰਨ ਦਾਗਨ ਕਿਸੇ ਨਾਲ ਪਰਿਵਾਰ ਦੀ ਇਹ ਤਮਕੀ ਦਿੱਤੀ ਹੋਗੀ ਅਗਲਾ ਫੋਨ ਨੂੰ ਰਿਪੋਰਟ ਕਰਦਾ ਜਦੋਂ ਤੁਹਾਨੂੰ ਜਾਈ ਹੈ ਮੈਨੂੰ ਗਰਮਨ ਕੋਈ ਨਹੀਂ ਤੁਸੀਂ ਇਹ ਵੀ ਪਤਾ ਕੀਤਾ ਹੋਊਗੀ ਕੋਈ ਰੰਜਿਸ਼ ਵੀ ਹੋਵੇ ਇਸ ਦੇ ਪਰਿਵਾਰ ਦੇ ਕਿਸ ਨਾਲ ਕੋਈ ਪਤਾ ਕਰਕੇ ਫੋਨ ਕਰਕੇ ਪਤਾ ਕਰਕੇ ਕੋਈ ਅਡਮਿਸ਼ਨ